Punjab job help channel ਵਿੱਚ ਤੁਹਾਡਾ ਸਵਾਗਤ ਆ। ਅੱਜ ਅਸੀਂ ਤੁਹਾਨੂੰ ਜੋ SSC ਦੇ CGL online form 2025 ਆਏ ਨੇ, ਉਸ ਦੇ ਬਾਰੇ ਦੱਸਣ ਜਾ ਰਹੇ ਹਾਂ, ਜੋ ਕਿ ਹੈ ਸਟਾਫ ਸਿਲੈਕਸ਼ਨ ਕਮਿਸ਼ਨ ਵੱਲੋਂ 9 ਜੂਨ 2025 ਨੂੰ ਪੋਸਟਾਂ ਰਿਲੀਜ਼ ਹੋਈਆਂ ਸੀ, ਜਿਸ ਵਿੱਚ ਕਿ ਕੁੱਲ 14,582 ਵੈਕੰਸੀਆਂ ਆਈਆਂ ਨੇ। ਤੇ ਇਸ ਨੂੰ ਅਪਲਾਈ ਕਰਨ ਲਈ ਜੋ ਵੱਖ ਵੱਖ ਵੈਕੰਸੀ ਨੇ, ਇਸ ਤੁਹਾਡੇ ਕੋਲ ਡਿਗਰੀ ਪਾਸ ਹੋਣਾ ਜ਼ਰੂਰੀ ਆ, ਤਾਂ ਹੀ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਇਸ ਵਿੱਚ ਇੰਪੋਰਟੈਂਟ ਡੇਟਸ ਦੀ ਗੱਲ ਕਰ ਲਈਏ ਤਾਂ ਜੋ ਅਪਲਾਈ ਕਰਨ ਦੀ ਡੇਟ ਆ, ਉਹ 9 ਜੂਨ ਤੋਂ ਸਟਾਰਟ ਹੋ ਚੁੱਕੀ ਆ। 4 ਜੁਲਾਈ ਤੱਕ ਇਹ ਫਾਰਮ ਅਪਲਾਈ ਹੋਣੇ ਨੇ ਤੇ 5 ਜੁਲਾਈ ਇਸ ਦੀ ਲਾਸਟ ਡੇਟ ਆ। ਇਸ ਵਿੱਚ ਆਨਲਾਈਨ ਕਰੈਕਸ਼ਨ 9 ਜੁਲਾਈ ਤੋਂ 10 ਜੁਲਾਈ ਤੱਕ ਫਾਰਮ ਓਪਨ ਹੋਣੇ ਨੇ। ਪਹਿਲਾ ਐਡਮਿਟ ਕਾਰਡ ਤੁਹਾਡਾ ਅਗਸਤ 'ਚ ਆ ਜਾਊਗਾ ਤੇ ਐਗਜ਼ਾਮ 18 13 ਤੋਂ 30 ਅਗਸਤ ਦੇ ਵਿੱਚ ਵਿੱਚ ਹੋਣਾਗਾ ਤੇ ਸੈਕੰਡ ਵਾਲਾ ਦਸੰਬਰ ਦੇ ਵਿੱਚ ਹੋਊਗਾ। 18 ਤੋਂ 30 ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ। ਸੋ ਉਸ ਤੋਂ ਬਾਅਦ ਆ ਜਾਂਦੀ ਆਪਣੀ ਪੋਸਟਾਂ ਦੀ ਲਿਸਟ, ਜਿਸ ਵਿੱਚ ਕਿ ਅੱਧੀਆਂ ਵੈਕੰਸੀਜ਼ ਵਿੱਚ ਮੈਂਸ਼ਨ ਕੀਤੀਆਂ ਨੇ। ਇਸ ਵਿੱਚ ਸਬ ਇੰਸਪੈਕਟਰ ਦੀਆਂ ਹੋਰ ਵੀ ਕਾਫੀ ਸਾਰੀ ਪੋਸਟਾਂ ਨੇ, ਜਿਵੇਂ ਕਿ ਪਹਿਲੀ post Assistant Section Officer, Assistant Section Officer 2, Assistant of Income Tax, Inspector of Income Tax, Inspector Central Excise, Preventive Officer Inspector, Examiner, Assistant Enforcement Officer, Sub Inspector, Inspector Posts, Section Head, Executive Assistant, Research Assistant ਤੇ ਡਿਵੀਜ਼ਨਲ ਅਸਿਸਟੈਂਟ। ਸੋ ਇੱਦਾਂ ਦੀਆਂ ਹੋਰ ਵੀ ਕਾਫੀ ਸਾਰੇ ਵੈਕੰਸੀ ਇਸ ਵਿੱਚ ਹੈਗੀਆਂ ਨੇ। ਤੇ ਨੈਕਸਟ ਇਸ ਦੀ ਗੱਲ ਕਰ ਲਈ ਤਾਂ ਫੀਸ ਦੀ, ਜੋ ਕਿ ਜਨਰਲ OBC candidate ਲਈ ਸਿਰਫ ਤੇ ਸਿਰਫ 100 ਰੁਪਏ ਫੀਸ ਰੱਖੀ ਗਈ ਆ, ਪਰ SC, ST, PWD candidates, physically handicapped, female candidates ਨੂੰ ਕੋਈ ਵੀ ਫੀਸ, ਯਾਨੀ ਕਿ ਨਿਲ ਫੀਸ, ਇਸ ਨੂੰ ਅਪਲਾਈ ਤੁਸੀਂ ਬਿਨਾਂ ਫੀਸ ਤੋਂ ਕਰ ਸਕਦੇ ਹੋ। ਸੈਲਰੀ ਇਸ ਵਿੱਚ 7 ਪੇ ਲੈਵਲ ਦਾ ਜੋ 44,000 ਤੋਂ ਸਟਾਰਟ ਆ, 6 ਪੇ ਲੈਵਲ ਦੀ 35,400 ਸਟਾਰਟ ਆ, ਪੇ ਲੈਵਲ 5 ਦੀ 29,000 ਤੋਂ ਤੇ ਪੇ ਲੈਵਲ 1 ਦੀ 25,500 ਤੋਂ ਸਟਾਰਟ ਹੈ।